ਦੇ ਨਾਮ ਤੋਂ ਇਹਨਾਂ ਦਾ ਇੱਕ ਕੋਚਿੰਗ ਸੈਂਟਰ ਬੰਬੇ ਵਿੱਚ ਚੱਲ ਰਿਹਾ ਹੈ, ਜਿਹਦੇ ਵਿੱਚ ਗਰੀਬ ਲੜਕੀਆਂ ਨੂੰ ਫ੍ਰੀ ਸਿਲਾਈ ਜਿਹੜੀ ਹੈ ਉਹ ਸਿਖਲਾਈ ਜਾਂਦੀ ਹੈ। ਉਸ ਤੋਂ ਇਲਾਵਾ ਮੈਡਮ ਬਹੁਤ ਅਲੱਗ-ਅਲੱਗ ਜਿਵੇਂ ਕੇਸਕੀ ਦੀ ਫ੍ਰੀ ਸੇਵਾ ਕਰ ਰਹੇ ਨੇ ਆਲ ਇੰਡੀਆ ਦੇ ਵਿੱਚ, ਤੇ ਜ਼ਰੂਰਤਮੰਦ ਲੜਕੀਆਂ ਲਈ ਬਹੁਤ ਕਾਰਜ ਕਰ ਰਹੇ ਨੇ। ਇੰਨੇ ਤੁਸੀਂ ਆਪਾਂ ਇਹ ਸਮਝ ਸਕਦੇ ਹਾਂ ਕਿ ਨਾਰੀ ਸ਼ਕਤੀ ਅਵਾਰਡ ਜਿਹੜਾ ਮਹਾਰਾਸ਼ਟਰ ਗੌਰਮੈਂਟ ਦਾ ਵੱਡੇ ਅਵਾਰਡਾਂ ਵਿੱਚੋਂ ਆਉਂਦਾ ਹੈ, ਉਹ ਅਵਾਰਡ ਵੀ ਮੈਡਮ ਨੂੰ ਮਿਲ ਚੁੱਕਿਆ ਹੈ। ਤਾਲੀਆਂ ਦੀ ਗੂੰਜ ਦੇ ਵਿੱਚ ਸਵਾਗਤ ਕਰਾਂਗੇ ਮੈਡਮ ਮਨਪ੍ਰੀਤ ਕੌਰ ਜੀ ਦਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋਈ ਮੈਨੂੰ ਕਿ ਤੁਹਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਮੈਨੂੰ ਮੌਕਾ ਮਿਲਿਆ। ਬੜਾ ਇੱਕ ਇਮੋਸ਼ਨਲ ਜਿਹਾ ਟਾਈਮ ਹੋ ਜਾਂਦਾ ਹੈ ਕਈ ਵਾਰੀ। ਕਿਉਂ? ਕਿਉਂਕਿ ਤੁਸੀਂ ਸਾਰੇ ਬਹੁਤ ਉੱਚ ਕੋਟੀ ਦੇ ਵਿਦਵਾਨ ਹੋ, ਬੜੇ ਪੜ੍ਹੇ ਲਿਖੇ ਹੋ, ਬਹੁਤ ਸਾਰੇ PhD ਤੋਂ ਉੱਪਰ ਦੀਆਂ ਜਿਹੜੀਆਂ ਤੁਹਾਡੀਆਂ, ਕਹਿ ਸਕਦੀ ਹਾਂ ਕਿ ਬਹੁਤ ਸਾਰੀਆਂ ਤੁਸੀਂ ਖੋਜ ਪੱਤਰ ਕਰਦੇ ਹੋ, ਖੋਜਾਂ ਕੀਤੀਆਂ ਤੁਸੀਂ। ਜੇ ਉਸ ਹਿਸਾਬ ਨਾਲ ਦੇਖੀਏ ਤੇ ਸਾਡੇ ਲਈ ਤਾਂ ਇਸ ਕਾਲਜ ਦੇ ਗੇਟ ਦੇ ਅੰਦਰ ਆਉਣਾ ਵੀ ਅਸੰਭਵ ਸੀਗਾ। ਤੇ ਮੈਂ ਸਾਡੇ ਵੀਰ ਜੀ ਸੰਦੀਪ ਸਿੰਘ ਮੁੰਡੇ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਕਿ ਉਹਨਾਂ ਨੇ ਮੈਨੂੰ ਦੋ ਸ਼ਬਦ ਬੋਲਣ ਦਾ ਸਮਾਂ ਦਿੱਤਾ ਤੇ ਇੱਥੇ ਇਸ ਸਟੇਜ 'ਤੇ ਖੜ੍ਹੇ ਹੋਣ ਦਾ ਜਿਹੜਾ ਮੇਰਾ ਅੱਜ ਇਹ ਹੌਸਲਾ ਹੈ, ਇਹ ਸਿਰਫ ਵੀਰ ਜੀ ਦੇ ਕਾਰਨ ਹੈ ਤੇ ਉਹਨਾਂ ਦੇ ਨਾਮ 'ਤੇ ਤਾੜੀਆਂ ਮਾਰਨੀਆਂ ਬਣਦੀਆਂ। ਸੋ ਮੈਂ ਜ਼ਿਆਦਾ ਨਹੀਂ ਬੋਲਾਂਗੀ, ਸ਼ਾਰਟ ਦੇ ਵਿੱਚ ਦੱਸਾਂਗੀ ਕਿ ਜਿਹੜੀ ਕੇਸਕੀ ਦੀ ਸੇਵਾ ਹੈ, ਉਹ ਇਹ ਹੈ ਕਿ ਜਦੋਂ ਅਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ, ਪੂਰੇ ਪੰਜਾਬ ਜਾਂ ਪੂਰੇ ਭਾਰਤ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਵੀ, ਉੱਥੇ ਕੀ ਹੁੰਦਾ ਕਿ ਅਸੀਂ ਜਦੋਂ ਗੁਰਦੁਆਰੇ 'ਚ ਪ੍ਰਵੇਸ਼ ਕਰਨ ਲੱਗਦੇ ਤਾਂ ਬਾਹਰ ਇੱਕ ਡੱਬੇ 'ਚ ਟੁਕੜੇ ਪਏ ਹੁੰਦੇ ਆ ਕੱਪੜੇ ਦੇ, ਮੈਂ ਟੁਕੜੇ ਕਹੂੰਗੀ ਕਿਉਂਕਿ ਕਾਫੀ ਜਗ੍ਹਾ 'ਤੇ ਤਾਂ ਪਲਕਾਂ ਹੁੰਦੀਆਂ ਰੁਮਾਲਾ ਸਾਹਿਬ ਦੇ ਨਾਲ ਦੀ, ਨਹੀਂ ਤਾਂ ਟੁਕੜੇ ਜਿਹੇ ਰੱਖੇ ਹੁੰਦੇ ਜਿਨ੍ਹਾਂ ਦੇ ਨਾਲ ਸਾਡਾ ਸਿਰ ਪੂਰਾ ਕੱਜਿਆ ਨਹੀਂ ਜਾਂਦਾ। ਤੇ ਜਦੋਂ ਅਸੀਂ ਨਤਮਸਤਕ ਹੁੰਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ, ਤੇ ਅੱਧਾ ਸਿਰ ਸਾਡਾ ਨੰਗਾ ਹੋ ਜਾਂਦਾ ਹੈ। ਸੋ ਉਹਦੇ ਲਈ ਅਸੀਂ ਕੇਸਕੀ ਦੀ ਫ੍ਰੀ ਸੇਵਾ ਸ਼ੁਰੂ ਕੀਤੀ ਵੀ ਹੈ ਕਿ ਚੰਗੇ ਪੱਧਰ ਦੇ, ਚੰਗੇ ਸਾਈਜ਼ ਦੀਆਂ ਕੇਸਕੀਆਂ ਜਿਹੜੀਆਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉੱਥੇ ਭੇਟ ਕਰ ਸਕੀਏ, ਤਾਂ ਕਿ ਕਮ ਸੋ ਕਮ ਜ਼ਿੰਦਗੀ ਦੇ ਵਿੱਚ ਜਦੋਂ 5 ਕੁ ਮਿੰਟ ਜਾਂ 10 ਮਿੰਟ ਗੁਰੂ ਦੇ ਸਾਹਮਣੇ ਨਤਮਸਤਕ ਹੋਈਏ ਤਾਂ ਉਹ ਪੂਰੇ ਸੰਪੂਰਨ ਢੰਗ ਨਾਲ ਨਤਮਸਤਕ ਹੋਈਏ, ਵਧੀਆ ਤਰੀਕੇ ਨਾਲ ਨਤਮਸਤਕ ਹੋਈਏ। ਜੇ ਤੁਹਾਡੇ ਵੀ ਆਸੇ-ਪਾਸੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਲੋੜ ਹੈਗੀ ਆ, ਜ਼ਰੂਰਤ ਹੈਗੀ ਆ, ਤੁਸੀਂ ਦੱਸ ਸਕਦੇ ਹੋ, ਕੋਈ ਚਾਰਜ ਨਹੀਂ ਕੀਤਾ ਜਾਊਗਾ। ਥੋੜ੍ਹੇ ਜਿਹੇ ਸਮੇਂ 'ਚ ਕੇਸਕੀਆਂ ਤੁਹਾਡੇ ਕੋਲੇ ਕੋਰੀਅਰ ਦੇ ਥਰੂ ਪਹੁੰਚ ਜਾਣਗੀਆਂ।
ਦੂਜੀ ਗੱਲ ਰਹਿ ਗਈ ਆਪਣੀ ਜੋ ਸਾਹਿਤ ਦੇ ਨਾਲ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਹੈ ਕਿ ਮੇਲਾ ਰੂਹਾਂ ਦਾ, ਇਹਦਾ ਨਾਮ ਬੜਾ, ਤੁਸੀਂ ਕਹਿੰਦੇ ਮੇਲਾ ਰੂਹਾਂ ਦਾ, ਕਿਤੇ ਮੇਲਾ ਤਾਂ ਨਹੀਂ ਲੱਗਦਾ? ਅਸਲ 'ਚ ਇਸ ਤਰ੍ਹਾਂ ਨਹੀਂ, ਇਹ ਇੱਕ ਸਾਹਿਤਿਕ ਪ੍ਰੋਗਰਾਮ ਹੁੰਦਾ ਸਾਡਾ, ਫੇਸਬੁੱਕ 'ਤੇ ਲਾਈਵ ਹੁੰਦਾ। ਮੇਲਾ ਰੂਹਾਂ ਦਾ ਨਾਮ ਤਾਂ ਰੱਖਿਆ ਕਿ ਸਾਰੇ ਜੁੜ ਕੇ ਆਪਾਂ ਅੱਗੇ ਵੱਧ ਸਕੀਏ। ਰੂਹਾਂ ਦੀ ਗੱਲ ਤਾਂ ਕੀਤੀ ਆ, ਕਿਉਂਕਿ ਜੇ ਆਦਮੀ ਔਰਤ ਜਾਂ ਫਿਰ ਜਾਤਾਂ ਪਾਤਾਂ ਊਚ ਨੀਚ ਆ ਗਈ ਤਾਂ ਅੱਗੇ ਨਹੀਂ ਵੱਧ ਸਕਾਂਗੇ। ਅਸੀਂ ਤਾਂ ਰੂਹਾਂ ਹੀ ਸਮਝਦੇ ਹਾਂ ਸਾਰਿਆਂ ਨੂੰ। ਸੋ ਜੇ ਰੂਹਾਂ ਸਮਝਾਂਗੇ ਤਾਂ ਬੜਾ ਕੁਛ ਅਸੀਂ ਜ਼ਿੰਦਗੀ 'ਚ ਅੱਗੇ ਕਰ ਸਕਾਂਗੇ। ਜਿੰਨੇ ਵੀ ਸਾਡੇ ਇੱਥੇ ਬੱਚੇ ਬੈਠੇ ਆ, ਕੁੜੀਆਂ ਬੈਠੀਆਂ, ਸਾਡੀਆਂ ਬੱਚੀਆਂ, ਲੜਕੇ ਬੈਠੇ ਆ, ਜਾਂ ਜਿੰਨੀਆਂ ਵੀ ਰੂਹਾਂ ਹੀ, ਫਿਰ ਉੱਥੇ ਹੀ ਆ ਜਾਂਦੇ ਆ, ਕਿਉਂਕਿ ਮੈਨੂੰ ਆਦਤ ਆ, ਮੈਂ ਰੂਹ ਹੀ ਸਮਝਦੀ ਹਾਂ। ਮੈਂ ਇਨਸਾਨ ਵੀ ਨਹੀਂ ਕਹਿੰਦੀ, ਮੈਂ ਰੂਹ ਕਿਉਂ ਕਹਿੰਦੀ ਹਾਂ? ਕਿਉਂਕਿ ਰੂਹਾਂ ਪਵਿੱਤਰ ਹੁੰਦੀਆਂ, ਸਾੜਾ ਨਹੀਂ ਹੁੰਦਾ, ਕੰਪੀਟੀਸ਼ਨ ਨਹੀਂ ਹੁੰਦਾ। ਰੂਹਾਂ 'ਚ ਇੱਕ ਦੂਜੇ ਨਾਲ ਮਿਲ ਕੇ ਅੱਗੇ ਵਧਣ ਦੀ ਤਾਕਤ ਹੁੰਦੀ ਆ। ਸੋ ਕਿਸੇ ਨੂੰ ਵੀ ਸਾਹਿਤ ਦੇ ਪ੍ਰਤੀ ਕੋਈ ਵੀ ਗੱਲਬਾਤ, ਕੋਈ ਵੀ ਕਿਤਾਬ ਕਿਸੇ ਨੇ ਪ੍ਰਿੰਟ ਕਰਾਉਣੀ ਆ, ਛਪਾਉਣੀ ਆ, ਉਹਦੇ 'ਚ ਸਹਾਇਤਾ ਚਾਹੀਦੀ ਆ ਤਾਂ ਮੇਲਾ ਰੂਹਾਂ ਦਾ ਤੁਹਾਡੇ ਨਾਲ ਹੈ। ਸਾਡੇ ਵੀਰ ਜੀ ਪੈੜਾ ਮੈਗਜ਼ੀਨ ਦੇ, ਮੈਂ ਕਿਹਨਾਂ ਸ਼ਬਦਾਂ 'ਚ ਉਹਨਾਂ ਦਾ ਵੀ ਸ਼ੁਕਰ ਕਰਾਂ, ਸਮਝ ਨਹੀਂ ਆਉਂਦੀ। ਬੜੇ ਸਮੇਂ ਤੋਂ ਸਾਡੀ ਛੋਟੀ ਛੋਟੀ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਅੱਜ ਜਿਵੇਂ ਉਹਨਾਂ ਨੇ ਇੱਥੇ ਬੁਲਾਇਆ, ਸਹੀ ਮਾਇਨਿਆਂ ਦੇ ਵਿੱਚ ਇਹ ਜਿਹੜਾ AI ਹੈ ਨਾ, ਇਹਨੇ ਮੈਨੂੰ ਵੀ ਬਦਲਿਆ, ਕਿਉਂਕਿ ਫੇਸਬੁੱਕ ਤੋਂ ਕਿੱਥੇ ਮੁੰਬਈ ਤੇ ਕਿੱਥੇ ਰਾਜਸਥਾਨ ਤੇ ਕਿੱਥੇ ਰਾਜਸਥਾਨ ਦਾ ਇਹ ਇੱਕ ਛੋਟਾ ਜਿਹਾ ਪਿੰਡ, ਤੇ ਬਾਈ ਕਮਾਲ ਤਾਂ ਫਿਰ AI ਦਾ ਨਾ ਮੰਨ ਸਕਦੇ ਆ। AI ਲਈ ਮਾਰ ਦਈਏ ਤਾੜੀਆਂ ਥੋੜ੍ਹੀਆਂ ਜਿਹੀਆਂ, ਹੈ ਨਾ? ਲਾਸਟ ਗੱਲ ਇੱਕ ਹੀ, ਕੁਲਦੀਪ ਵੀਰ ਜੀ ਜੋ ਸਾਡੇ ਪੈੜਾ ਮੈਗਜ਼ੀਨ ਵਾਲੇ, ਉਹਨਾਂ ਨੇ ਵੀ ਬਹੁਤ ਬਹੁਤ ਮਿਹਨਤ ਕਰਦੇ ਆ, ਸਾਹਿਤ ਨਾਲ ਜੋੜਦੇ ਆ। ਤੇ ਮੈਂ ਇੱਕ ਗੱਲ ਕਰੂੰਗੀ, ਸਿਰਫ ਇੱਕ ਸ਼ਾਰਟ, ਕਿ AI ਦਾ ਜਿੱਥੇ ਫਾਇਦੇ ਆ, ਨੁਕਸਾਨ ਵੀ ਨਹੀਂ ਮੈਂ ਕਹਿੰਦੀ, ਮੈਨੂੰ ਤਾਂ ਫਾਇਦੇ ਹੀ ਦਿਖਦੇ ਆ, ਪਰ ਕਹਿੰਦੇ ਨਾ ਸਾਰਾ ਕੰਮ ਪੇਪਰਲੈਸ ਹੋ ਗਿਆ, ਕਿ ਵਾਤਾਵਰਨ ਬੜਾ ਸ਼ੁੱਧ ਹੋ ਗਿਆ। AI ਦੀ ਸਾਰਿਆਂ ਤੋਂ ਵਧੀਆ ਖੋਜ ਜਿਹੜੀ ਆ ਮੋਬਾਈਲ ਆਪਾਂ ਕਹਿ ਸਕਦੇ ਹਾਂ ਨਾ, ਆਪਾਂ ਕੋਈ ਵੀ ਚੀਜ਼ ਫਟਾਫਟ ਸਰਚ ਮਾਰਦੇ ਹਾਂ। AI ਨੇ ਸਾਰਿਆਂ ਤੋਂ ਪਹਿਲਾਂ ਕੀ ਕੀਤਾ? ਤੁਹਾਡਾ ਪਰਿਵਾਰ ਹੀ ਤੋੜਤਾ। ਤੁਸੀਂ ਛੇ ਜਣੇ ਹੋ ਨਾ, ਛੇਆਂ ਦੇ ਅਗਰ ਅੱਡ ਅੱਡ ਰੂਮ ਨਹੀਂ ਨਾ, ਤਾਂ ਚੇਅਰਾਂ ਤੁਹਾਡੀਆਂ ਅੱਡ ਅੱਡ। ਮਜਾਲ ਆ ਕਿ ਮੰਮੀ ਦੀ ਚੇਅਰ 'ਤੇ ਬੱਚਾ ਬਹਿ ਜਾਏ ਆ ਕੇ। ਕਿਉਂ? ਕਿਉਂਕਿ ਉਹਨੇ ਮੋਬਾਈਲ ਚਾਰਜਰ ਲਾਉਣਾ ਹੁੰਦਾ ਬਈ। ਠੀਕ ਹੈ, ਤੁਹਾਡੇ ਰੂਮ ਦੇ ਵਿੱਚ ਅੱਜ ਤੁਸੀਂ ਬੱਚੇ ਦੇ ਰੂਮ ਦੇ ਵਿੱਚ ਬੱਚੇ ਦੀ ਪਰਮਿਸ਼ਨ ਤੋਂ ਬਿਨਾਂ ਜਾ ਨਹੀਂ ਸਕਦੇ, ਕਿ ਜਾ ਸਕਦੇ ਹੋ? ਘਰ ਬਣ ਰਿਹਾ ਨਵਾਂ, ਬੱਚਿਆਂ ਦਾ ਸਵਾਲ ਹੁੰਦਾ ਜੀ, ਮੇਰਾ ਕਮਰਾ ਕਿਹੜਾ ਹੈ? ਨੌਲੇਜ ਕਿਹਨੇ ਦਿੱਤੀ? ਵੈਸਟਰਨ ਕਲਚਰ ਕਿਹਨੇ ਦਿਖਾਇਆ? ਅਸੀਂ ਤਾਂ ਪਿੰਡ ਤੋਂ ਬਾਹਰ ਨਹੀਂ ਜਾਂਦੇ ਸੀ, ਸਾਨੂੰ ਕੀ ਪਤਾ ਵੀ ਸੈਪਰੇਟ ਰੂਮ ਵੀ ਹੁੰਦੇ ਆ। ਵੈਸਟਰਨ ਮੋਬਾਈਲ ਨੇ ਦੱਸਿਆ ਵੀ ਪਰਸਨਲ ਰੂਮ ਹੁੰਦੇ ਆ। ਜਦੋਂ ਅਸੀਂ ਘਰਾਂ 'ਚ ਵੜ ਗਏ, ਵਾਤਾਵਰਨ ਤੇ ਬਚਾ ਲਿਆ, ਪੇਪਰਲੈਸ ਤਾਂ ਹੋ ਗਏ, ਸਾਹ ਲੈਣ ਲਈ ਵੀ ਕਮਰਿਆਂ 'ਚੋਂ ਬਾਹਰ ਨਿਕਲੋਗੇ? ਪੱਕੀ ਗੱਲ ਹੈਗੀ ਆ ਕਿ ਵਿਚਰੋਗੇ?
ਜੇ ਕਿਸੇ ਦਾ ਕੋਈ ਜੁਆਇੰਟ ਪੇਨ ਹੁੰਦਾ, ਕੁਛ ਹੁੰਦਾ, ਤੇ AI ਤੇ ਜਾ ਕੇ ਦੇਖ ਲੈ ਕੀ ਟਰੀਟਮੈਂਟ, ਲੈ ਲਓ ਟਰੀਟਮੈਂਟ, ਤੇ ਰੁੱਖ ਲਾਉਣ ਦੀ ਕੀ ਲੋੜ ਹੈ? ਬੜੇ ਡੂੰਘੀਆਂ ਜਿਹੀਆਂ ਗੱਲਾਂ ਹੁੰਦੀਆਂ ਇਹ, ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦੀ, ਕਿਉਂਕਿ ਮੈਂ ਸਿਰਫ ਇੱਕ ਸੰਦੇਸ਼ ਦੇਣਾ ਸੀ ਕਿ ਸਾਹਿਤ ਨਾਲ ਜੁੜੋ, ਜ਼ਿਆਦਾ ਤੋਂ ਜ਼ਿਆਦਾ ਲਿਖੋ, ਪੰਜਾਬੀ ਮਾਂ ਬੋਲੀ ਨਾਲ ਜੁੜੋ। ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਲਿਪੀ ਨੂੰ ਲੋੜ ਹੈ। ਤੇ ਇੱਕ ਮਿਸ਼ਨ ਜਿਹੜਾ ਤੁਸੀਂ ਦੇਖਣਾ ਜ਼ਿੰਦਗੀ ਦੇ ਵਿੱਚ ਕਿ ਸੁਬਾਹ ਉੱਠਦੇ ਬੜੀ ਸਰਚ ਮਾਰਦੇ ਹੋ, ਐਮਾਜ਼ੋਨ ਦੇਖ ਲਈ, ਪਤਾ ਨਹੀਂ ਕੀ ਕੀ ਤੁਸੀਂ ਸਰਚਾਂ ਕਰਦੇ। ਇੱਕ ਆਪਣੇ ਆਪ ਨਾਲ ਇੱਕ ਕਸਮ ਪਾਉਣੀ ਆ ਅੱਜ ਤੋਂ ਕਿ ਪੰਜਾਬੀ ਮਾਂ ਬੋਲੀ ਦਾ ਕੋਈ ਵੀ ਇੱਕ ਸ਼ਬਦ ਅਸੀਂ ਸਵੇਰੇ ਜ਼ਰੂਰ ਸਰਚ ਕਰਾਂਗੇ ਗੂਗਲ ਤੇ। ਸ਼ਬਦ ਉਹ ਹੋਊਗਾ ਜਿਹੜਾ ਲੁਪਤ ਹੋ ਰਿਹਾ, ਅਲੋਪ ਹੋ ਰਿਹਾ। ਆਪਾਂ ਇੰਨੇ ਜਣੇ ਬੈਠੇ ਆ, ਕੱਲ੍ਹ ਨੂੰ ਇੱਕ ਸ਼ਬਦ ਅਗਰ ਸਵੇਰੇ ਅਸੀਂ ਸਰਚ ਮਾਰਾਂਗੇ ਇਕੱਠੇ, 4-5 ਦਿਨਾਂ ਬਾਅਦ ਦੇਖਿਓ ਉਹਦੇ ਸਹੀ ਅਰਥ ਗੂਗਲ ਤੇ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਉਹਨਾਂ ਦੀ ਮਜਬੂਰੀ ਹੋ ਜਾਂਦੀ ਹੈ ਸਾਡੇ ਸਵਾਲ ਦਾ ਜਵਾਬ ਦੇਣਾ। ਪਰ ਜਵਾਬ ਕਦੋਂ ਦੇਣਗੇ? ਜਦੋਂ ਸਾਰੇ ਪੁੱਛਾਂਗੇ। ਮੈਂ ਇਕੱਲੀ ਪੁੱਛੀ ਜਾਊਂਗੀ, ਕੁਛ ਨਹੀਂ ਹੋਣਾ। ਤੇ ਸਾਰੇ ਜਣਿਆਂ ਨੇ ਇਹ ਜ਼ਰੂਰ ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਵਿੱਚ ਹਿੱਸਾ ਪਾਉਣਾ। ਵੱਧ ਤੋਂ ਵੱਧ ਗੂਗਲ ਤੇ ਅਗਰ ਤੁਸੀਂ ਟਾਈਪਿੰਗ ਨਹੀਂ ਨਾ ਕਰਨੀ, ਤੇ ਸਵਾਲ ਜ਼ਰੂਰ ਨਵੇਂ ਨਵੇਂ ਉੱਥੇ ਪੁੱਛਿਆ ਕਰੋ, ਨਵੇਂ ਨਵੇਂ ਸ਼ਬਦ ਖੋਜਿਆ ਕਰੋ। ਇਹਨਾਂ ਹੀ ਸ਼ਬਦਾਂ ਦੇ ਨਾਲ ਜਿੰਨੇ ਵੀ ਪ੍ਰਧਾਨਗੀ ਮੰਡਲ 'ਚ ਸਾਡੇ ਮੰਚ ਤੇ ਸੁਸ਼ੋਭਿਤ ਸ਼ਖਸੀਅਤਾਂ, ਜਿੰਨੇ ਵੀ ਸਰੋਤੇ ਆ, ਜਿੰਨੀਆਂ ਵੀ ਰੂਹਾਂ ਅੱਜ ਬੈਠੀਆਂ ਜਾਂ ਬਾਅਦ ਵਿੱਚ ਜਿਵੇਂ ਫੋਟੋਆਂ ਸ਼ੇਅਰ ਹੋਣਗੀਆਂ ਜਾਂ ਕਿਤੇ ਗੱਲਬਾਤ ਚੱਲੂਗੀ ਕਦੇ ਵੀ, ਤੇ ਮੇਰਾ ਤਹਿ ਦਿਲੋਂ ਸਾਰਿਆਂ ਨੂੰ ਬਹੁਤ ਸਾਰਾ ਸ਼ੁਕਰਾਨਾ ਹੈ। ਮੇਰੇ ਕੋਲ ਸ਼ਬਦ ਨਹੀਂ ਆ ਜ਼ਿਆਦਾ, ਕਿਉਂਕਿ ਪ੍ਰੋਗਰਾਮ ਮੈਨੂੰ ਬਹੁਤ ਚੰਗਾ ਲੱਗਾ, ਤੇ ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਗੱਲਬਾਤ ਇੱਥੇ ਰੋਕੂੰਗੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।